ਜੀ ਆਪਾਂ ਕਾਲੜਾ ਮੱਲੇ ਨਵਾਂ ਸ਼ਹਿਰ ਦੇ ਵਿੱਚ ਖੜੇ ਹੈਗੇ ਆ ਜਿੱਦਾਂ ਤੁਸੀਂ ਦੇਖ ਰਹੇ ਹੋ ਜਿਹੜਾ ਉਹ ਘਰ ਆਈਡੈਂਟੀਫਾਈ ਕੀਤਾ ਗਿਆ ਸਿਵਲ ਅਫੀਸਰਨ ਵੱਲੋਂ ਉਹ ਬੀਰੋ ਨਾਮ ਦੀ ਲੇਡੀ ਦਾ ਹੈਗਾ ਤੇ ਇਹਨੂੰ ਡੈਮੋਲਿਸ਼ ਕਰਨ ਦੇ ਆਰਡਰ ਆਏ ਸੀ ਤੇ ਉਹਦੀ ਹੀ ਕੰਪਲਾਈਂਸ ਕਰਵਾਈ ਜਾ ਰਹੀ ਹੈ ਭਾਰੀ ਪੁਲਿਸ ਫੋਰਸ ਅਸੀਂ ਤਾਇਨਾਤ ਕੀਤੀ ਹੋਈ ਹੈ ਤਾਂ ਕਿ ਕੋਈ ਲਾਅ ਐਂਡ ਆਰਡਰ ਦੀ ਦਿੱਕਤ ਨਾ ਇੱਥੇ ਆਵੇ ਜਿਹੜਾ ਇਹ ਘਰ ਹੈ ਜਿਹੜਾ ਡੈਮੋਲਿਸ਼ ਹੋ ਰਿਹਾ ਹੈ ਇਹ ਬੀਰੋ ਲੇਡੀ ਦੇ ਉੱਤੇ ਤਿੰਨ ਪਰਚੇ ਹੈਗੇ ਆ ਇਹਦੇ ਹਸਬੰਡ ਦੇ ਉੱਤੇ ਪੰਜ ਪਰਚੇ ਹੈ ਤੇ ਪੂਰੇ ਫੈਮਿਲੀ ਮੈਂਬਰਸ ਦੇ ਉੱਤੇ 14 ਪਰਚੇ ਹੈਗੇ ਆ ਤੇ ਇਹ ਇਸੇ ਤਰ੍ਹਾਂ ਜੇ ਕੋਈ ਵੀ ਰੂਲ ਵਾਇਲਟ ਕਰਦੇ ਆ ਜਿਹੜੇ ਵੀ ਆਰਡਰ ਹੋਣਗੇ ਅਸੀਂ ਉਹਨਾਂ ਦੀ ਕੰਪਲਾਈਅੰਸ ਕਰਾਵਾਂਗੇ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਕਹਿਣਾ ਚਾਹੁੰਦਾ ਜਿਹੜੇ ਨਸ਼ਾ ਤਸਕਰੀ ਦਾ ਕੰਮ ਕਰ ਰਹੇ ਨੇ ਇਹ ਛੱਡ ਦੇ ਨਹੀਂ ਤਾਂ ਅਸੀਂ ਇਸੇ ਤਰ੍ਹਾਂ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਕਿੰਨੇ ਕਿੰਨਾ ਏਰੀਆ ਹੈਗਾ ਜੀ ਇਹ ਸਰ ਇਹ ਜਿਹਦਾ ਇਹ ਹੁਣ ਆਇਡੈਂਟੀਫਾਈ ਹੋਏ ਆ ਤਾਂ ਇਹਨਾਂ ਦੇ ਉੱਤੇ ਕਾਰਵਾਈ ਹੋ ਰਹੀ ਹੈ ਜਿਸ ਤੋਂ ਇਲਾਵਾ ਵੀ ਕੋਈ ਆਇਡੈਂਟੀਫਾਈ ਕੀਤੇ ਜਾਣਗੇ ਸਿਵਲ ਐਡਮਿਨਿਸਟ੍ਰੇਸ਼ਨ ਨਾਲ ਮਿਲ ਕੇ ਤਾਂ ਉਹਨਾਂ ਤੇ ਵੀ ਕਾਰਵਾਈ ਸਰ ਇਹ ਜਿਹੜੀ ਕਾਰਵਾਈ ਸਿਟੀ ਏਰੀਆਜ਼ ਦੇ ਵਿੱਚ ਹੀ ਹੋ ਰਹੀ ਆ ਜਦਕਿ ਪਿੰਡ ਕਈ ਪਿੰਡ ਵੀ ਨਵਾਂ ਸ਼ਹਿਰ ਦੇ ਐਸੇ ਨੇ ਜਿਨ੍ਹਾਂ ਦੇ ਉੱਤੇ ਪੁਲਿਸ ਲਗਾਤਾਰ ਕਾਸੋ ਆਪਰੇਸ਼ਨ ਵੀ ਕਰਦੀ ਰਹੀ ਆ ਜਾਂ ਲੰਗੜੋਆ ਜਾਂ ਔੜ ਦੇ ਪਿੰਡ ਉਹਨਾਂ ਦੇ ਉੱਤੇ ਵੀ ਇਹ ਕਿਹੜੀ ਕਾਰਵਾਈ ਹੋएगी ਉਹਨਾਂ ਏਰੀਆਜ਼ ਦੇ ਵਿੱਚ ਬਿਲਕੁਲ ਜੀ ਜੇ ਪਿੰਡਾਂ ਦੇ ਵਿੱਚ ਕੋਈ ਇਦਾਂ ਦੀ ਜਿਹੜੀ ਆਪਣਾ ਜਿ ਫਾਈਲ ਹੁੰਦੀ ਹੈ ਜੇ ਕੋਈ ਰੂਲ ਵਾਇਲਟ ਕੀਤਾ ਹੈ ਤੇ ਜਾਂ ਕੋਈ ਇਲੀਗਲ ਇਨਕ੍ਰੋਚਮੈਂਟ ਹੈਗੀ ਹੈ ਤਾਂ ਉੱਥੇ ਵੀ ਅਸੀਂ ਕਾਰਵਾਈ ਕਰਾਂਗੇ ਸਰ ਹ ਜਿੰਨਾ ਕਿੰਨਾ ਏਰੀਆ ਹੈਗਾ ਜਿਹੜਾ ਟਾਇਆ ਜਾ ਰਿਹਾ ਇਹ ਜੀ ਦੇਖੋ ਜੀ ਤੁਹਾਡੇ ਸਾਹਮਣੇ ਵੇ ਪਹਿਲਾਂ ਇਹ ਤਿੰਨ ਘਰ ਆਇਡੈਂਟੀਫਾਈ ਹੋਏ ਆ ਤਿੰਨੇ ਨਸ਼ਾ ਤਸਕਰਾਂ ਦੇ ਹੈਗੇ ਆ ਇੱਕ ਬੀਰੋ ਲੇਡੀ ਹੈਗੀ ਉਹਦਾ ਘਰ ਹੈ ਇੱਕ ਸੰਤੋਸ਼ ਹੈ ਇੱਕ ਸਿੰਦੂ ਹੈ ਇਸ ਤੋਂ ਇਲਾਵਾ ਵੀ ਜੇ ਕੋਈ ਆਇਡੈਂਟੀਫਾਈ ਹੁੰਦਾ ਉਹਦੇ ਖਿਲਾਫ ਵੀ ਇਦਾਂ ਹੀ ਕਾਰਵਾਈ ਸਰ ਇਹਨਾਂ ਪਰਿਵਾਰਾਂ ਵੱਲੋਂ ਕੋਈ ਵਿਰੋਧ ਵੀ ਕੀਤਾ ਗਿਆ ਜੀ ਪਹਿਲਾਂ ਹਨੇ ਸੀ ਤੁਹਾਡੇ ਸਾਹਮਣੇ ਹੈ ਹਜੇ ਚੱਲ ਰਿਹਾ ਹੈਗਾ ਤੇ ਜੇ ਕੁਝ ਵੀ ਸਿਚੁਏਸ਼ਨ ਆਈਗੀ ਉਹਨੂੰ ਕੋਆਰਡੀਨੇਟਲੀ ਡੀਲ ਕੀਤਾ ਜਾਏਗਾ ਸਰ ਘਰ ਪਹਿਲੇ ਖਾਲੀ ਆ ਜਾਂ ਕਿ ਖਾਲੀ ਕਰਾਇਆ ਗਿਆ ਸੀਗੇ ਨਹੀਂ ਇਹਨਾਂ ਦੇ ਦੱਸਣ ਦੇ ਮੁਤਾਬਿਕ ਇਹ ਘਰ 'ਚ ਰਹਿ ਰਹੇ ਨੇ ਬਟ ਇਸ ਟਾਈਮ ਜਦੋਂ ਕਾਰਵਾਈ ਚੱਲ ਰਹੀ ਹੈ ਤੇ ਖਾਲੀ ਹੈਗੇ ਤਾਂ ਥੈਂਕ ਯੂ ਸਰ ਠੀਕ ਹੈ ਸਰ ਠੀਕ ਜੋ ਕੁਝ ਵੀ ਕੀਤਾ ਗਵਰਨਮੈਂਟ ਨੇ ਸਰਕਾਰ ਨੇ ਬਹੁਤ ਵਧੀਆ ਕੀਤਾ ਜਿਲ੍ਹਾ ਜਿਲ੍ਹਾ ਪੁਲਿਸ ਨੇ ਜੋ ਕੀਤਾ ਜੋ ਜਿਲ੍ਹਾ ਪੁਲਿਸ ਨੇ ਕੀਤਾ ਉਹ ਬਹੁਤ ਵਧੀਆ ਕੀਤਾ ਇਹ ਲੋਕਾਂ ਨੇ ਬੜਾ ਬਹੁਤ ਲੋਕਾਂ ਦਾ ਨੁਕਸਾਨ ਕੀਤਾ ਹੋਇਆ ਜੋ ਸ਼ਰੇਆਮ ਨਸ਼ਾ ਵਿਕ ਰਿਆ ਸੀਗਾ ਇਸ ਟਾਈਮ ਜੋ ਵੀ ਕੁਝ ਕੀਤਾ ਬਹੁਤ ਜ਼ਿਆਦਾ ਵਧੀਆ ਕੀਤਾ ਤੇ ਸਰਕਾਰ ਜੋ ਕਰ ਰਹੀ ਆ ਅੱਛਾ ਕਰ ਰਹੀ ਆ ਸਰਕਾਰ ਦਾ ਸ਼ਲਾਘਾਯੋਗ ਇਹ ਕਦਮ ਆ ਜੋ ਇਹ ਕੁਝ ਕੀਤਾ ਅੱਗੇ ਤੋਂ ਜਿਹੜੇ ਇਹਨਾਂ ਨੂੰ ਦੇਖ ਕੇ ਲੋਕ ਅੱਗੇ ਤੋਂ ਲੋਕਾਂ ਨੂੰ ਅਕਲ ਆਊਗੀ ਇਹ ਕੰਮ ਕਾਰ ਹੋ ਬੰਦ ਹੋ ਜਾਊਗਾ ਨਸ਼ਾ ਵੇਚਣਾ ਔਰ ਲੋਕਾਂ ਦੇ ਬੱਚਿਆਂ ਦੇ ਨੁਕਸਾਨ ਨਹੀਂ ਹੋਊਗੇ ਤੁਸੀਂ ਕਿੱਥੇ ਕਿੱਥੇ ਰਹਿੰਦੇ ਤੁਸੀਂ ਮੈਂ ਲੋਕਰ ਰਹਿੰਦਾ ਜੀ ਇੱਥੇ ਹੀ ਤੇ ਜੋ ਵੀ ਕੁਛ ਰੁਕਣਾ ਪ੍ਰਸ਼ਾਸਨ ਨੇ ਜੋ ਕੁਝ ਕੀਤਾ ਨਵਾਂ ਸ਼ਹਿਰ ਦੇ ਪ੍ਰਸ਼ਾਸਨ ਨੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਵਧੀਆ ਕੀਤਾ ਸ਼ਲਾਗਾ ਜੋਗ ਆ ਕਿ ਇਹ ਮੌਕੇ ਦੀ ਜਿਹੜੀ ਲੋੜ ਐ ਇਸ ਵੇਲੇ ਘਰ ਘਰ ਜਿਹੜੇ ਬਰਬਾਦ ਹੋ ਰਹੇ ਆ ਕਿ ਜਿਹੜਾ ਇਹ ਕੰਮ ਕੀਤਾ ਹੈ ਪੁਲਿਸ ਪ੍ਰਸ਼ਾਸਨ ਦਾ ਬਹੁਤ ਵਧੀਆ ਉਪਰਾਲਾ ਆ ਜਿਨ੍ਹਾਂ ਨੇ ਇਹ ਨਸ਼ਿਆਂ ਦੇ ਖਿਲਾਫ ਜਿਹੜੀ ਮਹਮ ਸ਼ੁਰੂ ਕੀਤੀ ਆ ਇਹ ਬਹੁਤ ਵੱਡੀ ਗੱਲ ਆ ਕਿ ਇਹੋ ਜਿਹੀ ਜਿਹੜੀ ਕਾਰਵਾਈ ਆ ਇਹ ਪਹਿਲੀ ਵਾਰ ਹੋ ਰਹੀ ਆ ਨਹੀਂ ਤਾਂ ਪਹਿਲਾਂ ਤਾਂ ਜਿੱਦਾਂ ਕਾਗਜੀ ਗੱਲਾਂ ਹੁੰਦੀਆਂ ਸੀ ਹੁਣ ਸਹੀ ਮੈਨਾਂ ਦੇ ਵਿੱਚ ਜੇ ਜਿਹੀ ਕਾਰਵਾਈ ਹੋਵੇ ਤਾਂ ਇਹਦੇ ਨਾਲ ਸਾਡਾ ਪੰਜਾਬੀ ਬਚ ਸਕਦਾ ਹੈ ਤੇ ਜ਼ਿਲ੍ਹਾ ਪੁਲਿਸ ਦੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ ਜ਼ਿਲ੍ਹਾ ਪੁਲਿਸ ਦੀ ਬਹੁਤ ਵਧੀਆ ਕਾਰਵਾਈ ਆ ਜਿਹੜਾ ਬਹੁਤ ਵਧੀਆ ਉਦਦਮ ਕੀਤਾ ਹੈ ਜਿਹੜਾ ਉਹਨਾਂ ਨੇ ਇਹ ਬਹੁਤ ਵੱਡੀ ਛਲਾਗਰ ਦਿੱਤੀ ਹੈ